ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਲਈ ਇੱਕ ਹੋਰ ਨਵਾਂ ਬਲੌਗ। ਤੇ ਆਪਾਂ ਚੱਲਦੇ ਆਂ ਦਰਬਾਰ ਸਾਹਿਬ ਤੋਂ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ। ਆਪਾਂ ਸੀਗੇ ਬਲੰਦਪੁਰ ਅੱਜ, ਤੇ ਇਹ ਰਹਿ ਗਿਆ ਜੀ ਆਪਣਾ ਨਕੋਦਰ ਦੇ ਕੋਲੇ। ਹੁਣ ਆਪਾਂ ਚੱਲਦੇ ਆਂ ਸੁਲਤਾਨਪੁਰ ਲੋਧੀ। ਇੱਥੋਂ ਪੈਂਤੀ ਕਿਲੋਮੀਟਰ ਰਸਤਾ ਹੈਗਾ। ਆਪਾਂ ਨੂੰ ਸੱਤ ਵੱਜ ਗਏ, ਹੁਣ ਤੁਰੇ ਆ, ਰੋਟੀ ਖਾ ਲਈ ਸੀ। ਦੇਖਦੇ ਆ ਕਿੰਨੇ ਟਾਈਮ 'ਚ ਸਮਾਂ 'ਚ ਰਸਤਾ ਨਿਬੜਦਾ। ਜੁੜੇ ਰਹੋ ਬਲੌਗ ਦੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਤੇ ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੈ। ਸੂਰਜ ਚੜ੍ਹ ਗਿਆ ਜੀ ਤੇ ਸਵੇਰ ਦਾ ਟਾਈਮ ਆ, ਫਰੈਸ਼ ਵੈਦਰ ਆ ਤੇ ਸਾਈਕਲ ਚਲਾਉਣਾ ਵਧੀਆ ਲੱਗਦਾ ਟਾਈਮ। ਆਪਣੇ ਸਾਈਕਲ ਦੇ ਟਾਇਰਾਂ ਵਿੱਚ ਹਵਾ ਘੱਟ ਗਈ ਸੀ ਦੋਨਾਂ ਵਿੱਚ ਥੋੜੀ ਥੋੜੀ, ਲੰਮਾ ਸਮਾਂ ਚਲਾਉਣ ਦੇ ਨਾਲ, ਤੇ ਉਹ ਆਪਾਂ ਭਰ ਲਈ ਸੀ, ਪੰਪ ਹੈਗਾ ਆਪਣੇ ਕੋਲੇ। ਦੇਖਦੇ ਆ ਜੇ ਦੁਬਾਰੇ ਘਟੀ ਥੋੜੀ ਬਹੁਤੀ, ਘਟੀ ਤਾਂ ਥੋੜੀ ਸੀ, ਬਸ ਜ਼ੋਰ ਲਵਾਉਂਦਾ ਸੀ ਘਟਾਉਣ ਕਰਕੇ, ਤੇ ਆਪਣਾ ਫੇਰ ਦਿੱਕਤ ਆਉਣ ਲੱਗੀ ਤਾਂ ਆਪਾਂ ਕਿਸੇ ਦੁਕਾਨ ਤੇ ਦਿਖਾ ਦਾਂਗੇ। ਵੈਸੇ ਆਪਣੇ ਕੋਲੇ ਪੈਂਚਰ ਕਿੱਟ ਹੈਗੀ ਆ, ਪਰ ਕਈ ਵਾਰ ਵਾਲ ਵੂਲ ਲੀਕ ਹੁੰਦਾ। ਆਫ ਰੋਡਿੰਗ ਹੋ ਗਈ ਮਿੱਤਰੋ ਤੇ ਕੱਚਾ ਰਸਤਾ ਆ ਗਿਆ। ਕਹਿੰਦੇ ਤਾਂ ਹੈਗਾ ਸਿੱਧਾ ਰੋਡ ਤੇ ਜਾਊਗਾ, ਜੇ ਆਪਾਂ ਉੱਧਰ ਦੀ ਜਾਂਦੇ ਤਾਂ ਉੱਧਰ ਦੀ ਸੱਤ ਕਿਲੋਮੀਟਰ ਵੱਧ ਪੈਂਦਾ ਆਪਾਂ ਨੂੰ। ਉਹ ਪਰਲੇ ਪਿੰਡ ਪੁੰਡ ਵਿੱਚ ਦੀ ਲੈ ਜਾਂਦਾ ਉੱਤੋਂ ਦੀ ਘੁਮਾ ਕੇ। ਦੇਖੋ ਜੇ ਚੜ੍ਹ ਜੇ ਰੋਡ ਤੇ ਤਾਂ। ਰੋਡ ਤਾਂ ਆ ਗਈ, ਪਰ ਰੋਡ ਬਹੁਤ ਖਰਾਬ ਆ ਗਈ। ਦੇਖੋ ਮੁੰਡਿਓ, ਜਲੌਤਰਾ ਫਿਰਿਆ ਵਾ ਇੱਥੇ ਤਾਂ। ਇੱਧਰਲੇ ਏਰੀਏ ਦਾ ਬਾਹਲਾ ਫਰਕ ਆ ਮਾਨਸਾ ਸਾਈਡ ਨਾਲੋਂ। ਪਹਿਲੀ ਗੱਲ ਤਾਂ ਇੱਥੇ ਕੋਈ ਬੰਦਾ ਨਹੀਂ ਹੁੰਦਾ ਛੇਤੀ ਛੇਤੀ। ਮਾਨਸਾ ਆਪਣੇ ਐਂ ਤੁਰੀ ਫਿਰਦੀ ਆ ਮੰਡੀਰ, ਲਵੇ ਲਾਉਣੇ ਪਿੰਡਾਂ 'ਚ ਦਸ ਦਸ ਇਕੱਠੇ ਦਿਖਣਗੇ ਤੁਹਾਨੂੰ। ਸਵੇਰੇ ਵਗ ਜਾਓ, ਸ਼ਾਮ ਨੂੰ ਵਗ ਜਾਓ, ਜਦੋਂ ਮਰਜ਼ੀ ਬੰਦੇ ਵਾਧੂ। ਇੱਥੇ ਸਾਲਾ ਲੱਭੇ ਤੋਂ ਨਹੀਂ ਲੱਭਦਾ ਕੋਈ। ਇੱਕ ਅੱਧਾ ਊਂ ਕੋਈ ਤੁਰਿਆ ਜਾਂਦਾ ਟਾਵਾਂ ਟੱਲਾ, ਕੰਮ ਕੋਈ ਦਿਖ ਜੇ ਨਾ ਕੋਈ, ਫਿਰ ਛੇਤੀ ਛੇਤੀ ਝਾਕ ਕੇ ਰੁਕੇ। ਆਪਣੇ ਵਾਲੇ ਤਾਂ ਐਂ ਦੇਖਦੇ ਨੇ ਵੀ ਪਤਾ ਹੀ ਨਹੀਂ ਕੌਣ ਆ ਤੇ ਕਿੱਧਰੋਂ ਆਇਆ। ਇੱਧਰਲੇ ਲੋਕਾਂ ਨੂੰ ਕੋਈ ਮਤਲਬ ਨਹੀਂ, ਇੱਕ ਅੱਧਾ ਘਰੇ ਹੁੰਦਾ ਜੀ, ਬਾਕੀ ਸਾਰੇ ਮੈਨੂੰ ਲੱਗਦਾ ਬਾਹਰ ਹੀ ਗਏ ਹੋਏ ਨੇ।
ਆ ਗਏ ਜੀ ਹਾਈਵੇ ਤੇ, ਤੇ ਇੱਥੋਂ ਬਸ ਸੁਲਤਾਨਪੁਰ ਲੋਧੀ ਆਪਾਂ ਨੂੰ ਰਹਿ ਗਿਆ ਵੀਹ ਕਿਲੋਮੀਟਰ। ਆਪਾਂ ਨੇ ਅੱਧ ਵਾਂਗੂ ਵਾਟ ਕਵਰ ਕਰ ਲਈ ਆ ਤੇ ਚੱਲਦੇ ਆਪਾਂ। ਦਮ ਲੈਂਦੇ ਸੀ, ਅੱਜ ਧੁੱਪ ਬਹੁਤ ਨਾ, ਸਵੇਰ ਦਾ ਟਾਈਮ ਆ, ਸਵੇਰ ਦੇ ਟਾਈਮ ਵੀ ਇੰਨੀ ਜ਼ਿਆਦਾ ਧੁੱਪ ਆ ਗਈ ਤੇ ਪਸੀਨੋ ਪਸੀਨੀ ਹੋ ਰਹੇ ਆ। ਘੰਟੇ ਕੁ ਦਾ ਰਸਤਾ ਆਪਣਾ ਹੋਰ ਆ, ਘੰਟੇ ਕੁ 'ਚ ਪਹੁੰਚ ਜਾਣਾਗਾ ਤੇ ਉੱਥੇ ਜਾ ਕੇ ਰਹਾਂਗੇ, ਦੇਖਾਂਗੇ, ਵੀਡੀਓ ਵਗੈਰਾ ਬਣਾਵਾਂਗੇ, ਤੁਹਾਨੂੰ ਇਤਿਹਾਸ ਦੱਸਾਂਗੇ। ਆਪਣਾ ਸਫ਼ਰ ਰਹਿ ਗਿਆ ਸਤਾਰਾਂ ਕਿਲੋਮੀਟਰ ਰਹਿ ਗਿਆ ਤੇ ਬੀੜ ਸਾਹਿਬ ਸੁਲਤਾਨਪੁਰ ਲੋਧੀ ਨਹਿਰਾਂ ਸੂਏ ਪਾਰ ਕਰਦੇ ਹੋਏ ਚੋਬਰ ਜਾ ਰਹੇ ਆ। ਲਵੇ ਲੱਗ ਗਿਆ ਸੁਲਤਾਨਪੁਰ ਲੋਧੀ ਸੱਤ ਕਿਲੋਮੀਟਰ ਰਹਿ ਗਿਆ ਤੇ ਗੁਰਦੁਆਰਾ ਸਾਹਿਬ ਇੱਥੋਂ ਨੌ ਕਿਲੋਮੀਟਰ ਆ। ਚੱਲਦੇ ਆ, ਆਪਣੇ ਬਲੌਗ ਦੇ ਨਾਲ ਬਣੇ ਰਹੋ। ਤੇ ਮੇਨ ਰੋਡ ਤੇ ਚੜ੍ਹ ਕੇ ਹਾਂ ਸੁਲਤਾਨਪੁਰ ਲੋਧੀ ਪਹੁੰਚ ਗਏ ਆ ਤੇ ਡੇਢ ਕੁ ਕਿਲੋਮੀਟਰ ਸਫ਼ਰ ਆ ਤੇ ਗੁਰਦੁਆਰਾ ਸਾਹਿਬ ਜਾਣ ਨੂੰ ਢਾਈ ਕਿਲੋਮੀਟਰ ਆ। ਤੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜਾਵਾਂਗੇ ਅੱਜ ਆਪਾਂ ਤੇ ਦੱਸਾਂਗੇ ਉੱਥੋਂ ਦਾ ਇਤਿਹਾਸ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਰਹੇ ਸਨ ਉੱਥੇ ਤੇ ਬਾਕੀ ਸਾਰਾ ਉਹਨਾਂ ਦਾ ਪੂਰਾ ਇਤਿਹਾਸ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਦਿਖਾਉਣੇ ਆ ਤੇ ਉੱਥੇ ਜਾ ਕੇ ਦੱਸਦੇ ਆ। ਹਾਂਜੀ ਵਾਹਿਗੁਰੂ ਜੀ, ਆਪਾਂ ਫਾਈਨਲੀ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਆ ਤੇ ਤੁਹਾਨੂੰ ਇਹ ਇਤਿਹਾਸਿਕ ਗੁਰਦੁਆਰਾ ਦਿਖ ਰਿਹਾ ਹੋਣਾ, ਬੇਰ ਬੇਰ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੇ ਪਹੁੰਚ ਗਏ ਆਪਾਂ। ਤੇ ਪਹੁੰਚ ਗਏ ਜੀ ਗੁਰਦੁਆਰਾ ਬੇਰ ਸਾਹਿਬ ਤੇ ਆਪਾਂ ਸਾਈਕਲ ਪਾਰਕਿੰਗ ਚ ਲਾਤਾ ਕੇਰਾਂ ਇੱਕ ਵਾਰ ਤੇ ਆਪਾਂ ਚੱਲਦੇ ਆਂਗੇ ਸਰਾਂ 'ਚ ਪਤਾ ਕਰਨ ਕਮਰਾ, ਪੁੱਛਦੇ ਆਂ ਜਾ ਕੇ ਬਾਬਾ ਜੀ ਨੂੰ, ਜੇ ਕਮਰਾ ਮਿਲ ਗਿਆ ਫਿਰ ਤਾਂ ਸਹੀ ਆ। ਸਾਹਮਣੇ ਉਹ ਸਰਾਂ ਰਹਿ ਗਈ।
ਕਹਿੰਦੇ ਵੀ ਇੱਕ ਵਜੇ ਆ ਜਾਓ, ਸਫਾਈ ਕਰੀ ਜਾਂਦੇ ਆ, ਤੇ ਵੀ ਤੁਸੀਂ ਗਾਠੜੀ ਘਰ 'ਚ ਸਮਾਨ ਜਮ੍ਹਾਂ ਕਰਾ ਦਿਓ ਇੱਕ ਵਾਰ ਤੇ ਆਪਦਾ ਲੰਗਰ ਪਾਣੀ ਛਕੋ ਓਨਾ ਟਾਈਮ ਕਹਿੰਦੇ, ਤੇ ਇੱਕ ਵਜੇ ਆ ਜਾਓ, ਕਮਰਾ ਤੁਹਾਨੂੰ ਮਿਲ ਜੂਗਾ ਅੱਜ ਰਾਤ ਰਹਿਣ ਲਈ। ਆਪਾਂ ਚੱਲਦੇ ਹਾਂ ਹੁਣ ਸਾਈਕਲ ਕੋਲੇ ਤੇ ਗਾਠੜੀ ਘਰ 'ਚ ਸਮਾਨ ਕਰਾਉਣਾ ਜਮ੍ਹਾਂ। ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਪਹਿਲੀ ਪਾਤਸ਼ਾਹੀ ਤੁਸੀਂ ਦੇਖ ਸਕਦੇ ਹੋ। ਤੇ ਇਹ ਗੁਰਦੁਆਰਾ ਬੇਰ ਸਾਹਿਬ ਆ, ਫਰੰਟ ਗੇਟ ਆ, ਇੱਧਰ ਇਹਦੇ ਜੋੜਾ ਘਰ ਆ ਗਿਆ ਤੇ ਨਾਲ ਹੀ ਜੋੜਾ ਘਰ ਦੇ ਪਾਰਕਿੰਗ ਆ ਗਈ ਤੇ ਉਧਰਲੀ ਸਾਈਡ ਸਰਾਂ ਆ ਗਈ ਜਦੋਂ ਆਪਾਂ ਅੰਦਰ ਨੂੰ ਐਂਟਰ ਹੁੰਨੇ ਹੈਗੇ। ਇੱਧਰ ਜਲ ਸੇਵਾ ਚੱਲ ਰਹੀ ਆ, ਆਪਾਂ ਪਾਣੀ ਪੀ ਲਈਏ, ਪਾਣੀ ਪੀ ਕੇ ਚੱਲਦੇ ਆ। ਪਾਣੀ ਪੀ ਲਿਆ ਤੇ ਆਪਾਂ ਹੱਥ ਧੋ ਕੇ ਚੱਲਦੇ ਆ ਅੰਦਰ ਮੱਥਾ ਟੇਕਣ ਜੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਚ। ਤੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਤਪ ਕੀਤਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਭੋਰਾ ਸਾਹਿਬ ਬਣਿਆ ਹੋਇਆ ਜਿੱਥੇ ਬੈਠਦੇ ਹੁੰਦੇ ਸੀ ਜੀ। ਉਹ ਪਵਿੱਤਰ ਸਥਾਨ ਹੈ, ਉਹ ਬੇਰੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਤਪੱਸਿਆ ਕੀਤੀ ਸੀ ਇਸ ਬੇਰੀ ਦੇ ਨੀਚੇ ਬੈਠ ਕੇ। ਤੇ ਇਹ ਬੇਰੀ ਉਸ ਸਮੇਂ ਦੀ ਖੜੀ ਆ।
ਦਾਨਾ ਜੀ ਦੀਵਾਨ ਹਾਲ ਬਣਿਆ ਹੋਇਆ ਹੈ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਜਾਂਦੀ ਹੈ। ਇਹ ਐਂਟਰੀ ਗੇਟ ਆ ਤੇ ਇੱਧਰ ਗੁਰਦੁਆਰਾ ਸਾਹਿਬ ਆ ਗਿਆ ਜੀ, ਤੇ ਇਸ ਦੇ ਪਿਛਲੇ ਪਾਸੇ ਹੀ ਬੇਰੀ ਸਾਹਿਬ ਤੇ ਭੋਰਾ ਸਾਹਿਬ ਆ ਗਿਆ ਜੀ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦਾ ਇਤਿਹਾਸ। ਸੁਲਤਾਨਪੁਰ ਲੋਧੀ ਸ਼ਹਿਰ ਦੇ ਤੋਂ ਕਰੀਬ ਅੱਧਾ ਮੀਲ ਦੂਰ ਸਥਾਨ, ਜਿੱਥੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ ਸਨ। ਗੁਰੂ ਸਾਹਿਬ ਜੀ ਵੇਲੇ ਦੀ ਬੇਰੀ ਹੁਣ ਵੀ ਮੌਜੂਦ ਹੈ। ਐਂਟਰੀ ਗੇਟ ਤੋਂ ਸਾਹਮਣੇ ਇੱਧਰ ਗੁਰੂ ਕਾ ਲੰਗਰ ਹਾਲ, ਇੱਧਰਲੀ ਸਾਈਡ ਹੈ ਜੀ ਲੰਗਰ ਹਾਲ। ਤੇ
ਹੈਗੇ ਮਾੜੇ ਮੋਟੇ ਆ।
ਸੌ ਪੰਜਾਹ ਤੇ ਮਾਤਾ ਸੁਲੱਖਣੀ ਜੀ ਲੰਗਰ ਹਾਲ। ਗੇਟ ਤੇ ਰੱਖੀ ਬੈਠੇ ਨੇ, ਉੱਥੇ ਤੇ ਧਰ ਦਿੰਦੇ ਨੇ। ਹਾਂਜੀ, ਇੱਧਰ ਏਦਾਂ ਲਾਈਨਾਂ 'ਚ ਬਿਠਾ ਕੇ ਇੱਥੇ ਲੰਗਰ ਛਕਾਇਆ ਜਾਂਦਾ ਮਾਤਾ ਸੁਲੱਖਣੀ ਜੀ ਲੰਗਰ ਹਾਲ ਦੇ ਵਿੱਚ। ਬਹੁਤ ਸਾਫ਼ ਸਫਾਈ ਨਾਲ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਖਾਣ ਤੋਂ ਬਾਅਦ ਜੀ ਮੈਂ ਇੱਧਰ ਚਾਹ ਦਾ ਲੰਗਰ ਪੀਣ ਆਏ ਸੀ ਤੇ ਨਾਲ ਖਾਧੇ ਰਸ। ਤੇ ਚੱਲਦੇ ਆ ਹੁਣ ਆਪਾਂ ਪੁੱਛਦੇ ਆ ਜਾ ਕੇ ਕਮਰਾ, ਬਾਬਾ ਜੀ ਨੂੰ ਵੀ ਆਪਾਂ ਨੂੰ ਕਮਰਾ ਦਿੰਦੇ ਨੇ ਜਾਂ ਨਹੀਂ। ਜੀ ਵਾਹਿਗੁਰੂ ਜੀ, ਆਪਾਂ ਨੇ ਤੁਹਾਨੂੰ ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਕਰਾਤੇ ਤੇ ਤੁਹਾਨੂੰ ਸਾਰਾ ਇੱਥੋਂ ਦਾ ਇਤਿਹਾਸ ਦੱਸਿਆ। ਤੇ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ ਤੇ ਇੱਕ ਹੋਰ ਨਵਾਂ ਇਤਿਹਾਸ ਲੈ ਕੇ ਤੇ ਨਵੀਂ ਲੋਕੇਸ਼ਨ ਲੈ ਕੇ।